ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ 'ਚ ਗੀਤਾਂ ਦੀ ਪਟਾਰੀ 'ਚੋਂ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇੱਕ ਭੈਣ ਨੇ ਮੈਨੂੰ ਇੱਥੋਂ ਭੇਜਿਆ, ਮਲੇਰਕੋਟਲੇ ਕੋਲ ਇੱਕ ਪਿੰਡ, ਕੀ ਪਿੰਡ ਦਾ ਨਾਮ ਭੁੱਲ ਗਈ ਮੈਂ, ਤੇ ਉਹ ਉਹਨਾਂ ਨੇ ਭੇਜਿਆ ਜੀ ਉਹ ਗੀਤ। ਵੈਸੇ ਤਾਂ ਇਹ ਸੁਰਿੰਦਰ ਕੌਰ ਦਾ ਗਾਇਆ ਹੋਇਆ, ਜੇ ਤੁਸੀਂ ਜਿਹਨੇ ਵੀ ਸੁਣਿਆ ਹੋਊਗਾ, ਤੇ ਹਰਚਰਨ ਗਰੇਵਾਲ ਦਾ। ਤੇ ਮੈਂ ਉਹਨੂੰ ਉਸ ਤਰ੍ਹਾਂ ਵੀ ਗਾ ਲੈਂਦੀ ਹਾਂ, ਫਿਰ ਤੁਹਾਨੂੰ ਉਹਨਾਂ ਵਾਂਗੂ ਵੀ ਗਾ ਕੇ ਸੁਣਾ ਦੂੰ। ਤੇ ਉਹ ਕਹਿੰਦੇ ਜੀ ਸਾਨੂੰ ਤਾਂ ਇਹ ਐਂ ਗਾਉਣੇ ਨਹੀਂ ਆਉਂਦੇ, ਸਾਨੂੰ ਇਹ ਗੀਤ ਨੂੰ ਲੰਬੀ ਹੇਕ 'ਚ ਹੀ ਬਣਾ ਕੇ ਦਿਓ। ਉਹਨਾਂ ਨੇ ਕਈ ਮੈਥੋਂ ਗੀਤ ਐਈਂ ਭੇਜ ਕੇ ਕਈ ਭੈਣਾਂ ਬਣਵਾ ਲੈਂਦੀਆਂ ਨੇ, ਤੇ ਮੈਂ ਕਿਹਾ ਵੀ ਜਿਹੋ ਜਿਹਾ ਮੈਨੂੰ ਆਊਗਾ ਮੈਂ ਬਣਾ ਦੂੰ। ਤੇ ਉਹ ਫਿਰ ਮੈਂ ਲੰਬੀ ਹੇਕ 'ਚ ਬਣਾਇਆ, ਤੇ ਇਹ ਤੁਹਾਨੂੰ ਅੱਜ ਮੈਂ ਇਹ ਗੀਤ ਸੁਣਾਉਂਗੀ। ਤੇ ਲਓ, ਜਿਹੜਾ ਮੈਂ ਨੁਕਤਾ ਪਾਊਂ, ਉਹ ਵੀ ਮਾਨਸਾ ਤੋਂ ਇੱਕ ਭੈਣ ਕਹਿੰਦੀ ਮੇਰੇ ਭਰਾ ਦੇ ਤਿੰਨ ਚਾਰ ਆਪਰੇਸ਼ਨ ਹੋ ਗਏ ਤੇ ਪੱਥਰੀ ਬਣ ਜਾਂਦੀ ਹੈ, ਫਿਰ ਆਪਰੇਸ਼ਨ ਕਰਾ ਲਿਆ, ਫਿਰ ਆਪਰੇਸ਼ਨ ਕਰਾ ਲੈਂਦੇ। ਮੈਂ ਕਿਹਾ ਤਾਂ ਆਪਰੇਸ਼ਨ ਨਾਲ ਤਾਂ ਪੱਥਰੀ ਦੁਬਾਰਾ ਬਣਦੀ ਹੈ, ਉਦੋਂ ਤਾਂ ਉਹ ਕੱਢ ਦਿੰਦੇ ਨੇ, ਫਿਰ ਬਣ ਜਾਂਦੀ ਹੈ। ਤੇ ਦੇਸੀ ਨੁਕਤੇ ਮੈਂ ਕਿੰਨੇ ਹੀ ਪਾਏ ਹੋਏ ਨੇ, ਉਹ ਕਹਿੰਦੇ ਜੀ ਅੱਜ ਫਿਰ ਦੁਬਾਰਾ ਪਾ ਦਿਓ। ਤੇ ਉਹ ਮੈਂ ਹੁਣ ਦੋ ਨੁਕਤੇ ਇਸ ਤੋਂ ਬਾਅਦ, ਗੀਤ ਤੋਂ ਬਾਅਦ ਪਾਉਂਗੀ। ਆਪਦੀ ਕਾਪੀ ਪੈਨਸਲ ਲੈ ਕੇ ਬੈਠ ਜਿਓ ਤੇ ਲਿਖ ਲਿਓ, ਤੇ ਤੁਸੀਂ ਪਰਤਿਆ ਕੇ ਤੁਸੀਂ ਦੇਖਣੇ ਨੇ ਕਰਕੇ, ਹੈ ਨਾ। ਤੇ ਚਲੋ ਜੇ ਕਰਕੇ ਦੇਖੋਗੇ ਤਾਂ ਹੀ ਪਤਾ ਲੱਗੂਗਾ ਵੀ ਠੀਕ ਹੁੰਦਾ, ਤੇ ਲੋਕ ਇਹਦੇ ਨਾਲ ਠੀਕ ਹੁੰਦੇ ਨੇ, ਤਾਂ ਹੀ ਮਹਾਂਪੁਰਸ਼ ਪਾਈ ਜਾਂਦੇ ਨੇ, ਹੈਂ। ਤੇ ਉਹ ਮੈਂ ਪਾਊਂਗੀ, ਸੁਹੰਜਣੀ ਜੜ ਵਾਲਾ ਹੀ ਪਾਇਆ ਤੇ ਮਹਿੰਦੀ ਦੇ ਪੱਤਿਆਂ ਵਾਲਾ ਇਸ ਤੋਂ ਬਾਅਦ ਪਾਊਂਗੀ, ਗੀਤ ਤੋਂ ਬਾਅਦ। ਤੇ ਲਓ ਤੁਸੀਂ ਇਹ ਸੁਣੋ ਪਿਆਰਾ ਜਿਹਾ ਲੋਕ ਗੀਤ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਹੈ ਨਾ। ਮੈਂ ਹਰ ਰੋਜ਼ ਹੀ ਕਹਿੰਦੀ ਹਾਂ, ਗੀਤ ਸੁਣ ਕੇ ਛੱਡਿਆ ਨਾ ਕਰੋ ਪਲੀਜ਼। ਇਹ ਜ਼ਰੂਰ ਤੁਸੀਂ ਨਾਲ ਤਾਂ ਸ਼ੇਅਰ ਵੀ ਕਰਿਆ ਕਰੋ, ਤੇ ਨਾਲੇ ਮੇਰੇ ਦੋ ਤਿੰਨ ਗੀਤ ਰੋਜ਼ ਸੁਣੋ, ਤੇ ਫਿਰ ਮੈਥੋਂ ਸੁਣੀ ਕਹੀ ਜਾਂਦੇ ਵੀ ਆਹ ਨੁਕਤਾ ਦੱਸੋ ਆਹ, ਤੇ ਜਦੋਂ ਤੁਸੀਂ ਬੈਕ ਨੂੰ ਜਾਈ ਜਾਓ, ਕੋਈ ਨਾ ਕੋਈ ਨੁਕਤਾ ਤਾਂ ਮੈਂ ਰਿਪੀਟ ਕਰਦੀ ਰਹਿੰਦੀ ਹਾਂ, ਹੈ ਨਾ। ਤੇ ਹਰ ਰੋਜ਼ ਹੀ ਨਾਲੇ ਮੈਂ ਦੱਸਦੀ ਹਾਂ, ਤੇ ਉਹ ਤੁਸੀਂ ਕੱਢ ਕੇ ਦੇਖ ਲਿਆ ਕਰੋ। ਤੇ ਲਓ ਆ ਜਾਓ ਫਿਰ ਇਸ ਰੰਗਾ ਰੰਗ ਪ੍ਰੋਗਰਾਮ ਨੂੰ, ਹੈ ਨਾ। ਤੇ ਆਪਣਾ ਇਹ ਵਿਰਸਾ ਸੰਭਾਲ ਕੇ ਰੱਖਿਆ, ਤੁਸੀਂ ਵੀ ਅੱਗੇ ਸੰਭਾਲ ਕੇ ਰੱਖਿਓ, ਪਹਿਲਾਂ ਅਸੀਂ ਸੰਭਾਲੀ ਜਾਂਦੇ ਹਾਂ। ਤੇ ਹੁਣ ਤਾਂ ਯੂਟਿਊਬ ਕਰਕੇ ਫਿਰ ਹੁਣ ਸੰਭਲਿਆ ਹੀ ਰਹੂਗਾ, ਤੇ ਜਿਹੜੇ ਨਹੀਂ ਆਉਂਦਾ ਉਹ ਵੀ ਇਹ 'ਚੋਂ ਕੱਢ ਕੇ ਦੇਖ ਲਿਆ ਕਰੋ ਤੇ ਗਾਇਆ ਕਰੋ ਇਹਨਾਂ ਗੀਤਾਂ ਨੂੰ, ਬਹੁਤ ਵਧੀਆ ਲੱਗਦੇ ਨੇ, ਵਧੀਆ ਰੌਣਕ ਲੱਗਦੀ ਹੈ। ਤੇ ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਹੋਇਆ ਕੀ ਰਕਾਨੇ ਨੀ ਤੂੰ ਕੁੜੀ ਦਿੱਲੀ ਸ਼ਹਿਰ ਦੀ, ਨੀ ਤੂੰ ਕੁੜੀ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ ਨੀ ਗੋਰੀਏ। ਮੈਂ ਵੀ ਕੁੜੀ ਆਂ ਜੱਟਾ ਦਿੱਲੀ ਵੇ ਸ਼ਹਿਰ ਦੀ, ਜੱਟਾ ਦਿੱਲੀ ਵੇ ਸ਼ਹਿਰ ਦੀ, ਜੇ ਤੂੰ ਜੱਟ ਲੁਧਿਆਣੇ ਦਾ ਜੀ ਸੋਹਣਿਆ ਵੇ, ਤੂੰ ਜੱਟ ਲੁਧਿਆਣੇ ਦਾ। ਮੰਨਿਆ ਨੀ ਗੋਰੀਏ, ਤੂੰ ਬਹੁਤੀ ਏਂ ਸ਼ੌਕੀਨ ਨੀ, ਕਰਕੇ ਤਾਂ ਦੇਖੀਂ ਕੇਰਾਂ ਜੱਟ ਤੇ ਯਕੀਨ ਨੀ। ਸ਼ੌਂਕ ਪੂਰੇ ਕਰੂੰ ਤੇਰੇ, ਚਾਹੇ ਵਿਕ ਜੇ ਜ਼ਮੀਨ ਨੀ। ਤੇਰੇ ਤੇ ਜਵਾਨੀ ਆਈ ਨੀ ਕਹਿਰ ਦੀ ਨੀ, ਮੈਂ ਜੱਟ ਲੁਧਿਆਣੇ ਦਾ ਨੀ ਸੋਹਣੀਏ। ਤੇਰਾ ਮੇਰਾ ਮੇਲ ਕੀ ਏ, ਤੂੰ ਪਰੇ ਹਟ ਵੇ, ਮੈਂ ਕੁੜੀ ਸ਼ਹਿਰ ਦੀ ਮੁੰਡਿਆ, ਤੂੰ ਪੇਂਡੂ ਜੱਟ ਵੇ। ਤੇਰੇ ਨਾਲ ਨਹੀਂ ਹੋਣੇ ਦਿਨ ਮੈਥੋਂ ਘੱਟ ਵੇ। ਮੇਰੇ ਪਿੰਡੇ ਤੇ ਨੀ ਚੰਨਾ ਮੱਖੀ ਠਹਿਰਦੀ ਵੇ, ਮੈਂ ਵੀ ਕੁੜੀ ਆਂ ਸ਼ੌਕੀਨ ਜੱਟਾ ਦਿੱਲੀ ਸ਼ਹਿਰ ਦੀ। ਲਾ ਕੇ ਸਾਨੂੰ ਗੋਰੀਏ ਆਉਂਦੀ ਐ ਨਿਭਾਉਣੀ ਨੀ, ਆਪਣੀ ਬਣਾ ਕੇ ਤੈਨੂੰ ਰੱਖੂੰ ਪਟਰਾਣੀ ਨੀ। ਜੱਟ ਦੀਆਂ ਗੱਲਾਂ ਦਾ ਨਾ ਝੂਠ ਰਤਾ ਜਾਣੀਂ ਨੀ। ਸੈਰ ਮੈਂ ਕਰਾਇਆ ਕਰੂੰ ਨੀ ਨਹਿਰ ਦੀ। ਨੀ ਮੈਂ ਜੱਟ ਲੁਧਿਆਣੇ ਦਾ ਨੀ ਸੋਹਣੀਏ। ਫੌਜੀ ਵਰਦੀ ਚ ਮੈਨੂੰ ਆਈ ਨਾ ਪਛਾਣ ਵੇ, ਆਈ ਨਾ ਪਛਾਣ ਵੇ। ਤੂੰ ਤਾਂ ਮੇਰੇ ਮਾਹੀਆ ਪੂਰਾ ਲੱਗੇ ਕਪਤਾਨ ਵੇ, ਲੱਗੇ ਕਪਤਾਨ ਵੇ। ਹਸਨਪੁਰੀ ਦੇਸ਼ ਉਤੋਂ ਵਾਰ ਦੇਈਏ ਜਾਨ ਵੇ। ਚੱਕ ਲੈ ਸ਼ੌਕੀਨ ਵੇ ਭਰੀ ਤੂੰ ਜ਼ਹਿਰ ਦੀ ਵੇ। ਮੈਂ ਵੀ ਕੁੜੀ ਆਂ ਸ਼ੌਕੀਨ ਜੱਟਾ ਦਿੱਲੀ ਸ਼ਹਿਰ ਦੀ। ਵੈਰੀਆਂ ਤੇ ਗੋਲੀ ਮੈਂ ਚਲਾਊਂ ਕਹਿਰ ਦੀ ਨੀ ਮੈਂ ਜੱਟ ਲੁਧਿਆਣੇ ਦਾ, ਨਾਲ ਚੱਲੂ ਕੁੜੀ ਤੇਰੇ ਦਿੱਲੀ ਸ਼ਹਿਰ ਦੀ ਵੇ। ਮੈਂ ਵੀ ਕੁੜੀ ਆਂ ਸ਼ੌਕੀਨ ਜੱਟਾ ਦਿੱਲੀ ਸ਼ਹਿਰ ਦੀ। ਲਓ ਜੀ, ਗੀਤ ਹੋਇਆ ਪੂਰਾ। ਤੇ ਉਹ ਕਹਿੰਦਾ ਮੈਂ ਤਾਂ ਲੁਧਿਆਣੇ ਦਾ ਜੱਟ ਆ, ਉਹ ਕਹਿੰਦੀ ਮੈਂ ਦਿੱਲੀ ਦੀ ਆ। ਫਿਰ ਅਖੀਰ ਉਹ ਮੰਨ ਗਈ, ਕਹਿੰਦੀ ਜੇ ਉੱਥੇ ਬਾਰਡਰ ਤੇ ਮੈਂ ਵੀ ਨਾਲ ਹੀ ਚੱਲੂੰ, ਮੈਂ ਵੀ ਤੇਰੇ ਨਾਲ ਹੀ ਗੋਲੀਆਂ ਚਲਾਉਂਗੀ ਤੇ ਆਪਾਂ ਦੇਸ਼ ਦੀ ਰਾਖੀ ਕਰਾਂਗੇ। ਬਹੁਤ ਸੋਹਣਾ ਗੀਤ ਹੈ, ਹੈ ਨਾ, ਤੇ ਬਹੁਤ ਪੁਰਾਣਾ ਹੈ ਤੇ ਅਸੀਂ ਛੋਟੇ ਹੁੰਦਿਆਂ ਨੇ ਸੁਣਿਆ ਸੀ। ਤੇ ਮੈਨੂੰ ਉਸ ਤਰਜ਼ ਵੀ ਤੁਹਾਨੂੰ ਕਿਸੇ ਦਿਨ ਗਾ ਕੇ ਸੁਣਾਉਂਗੀ। ਡਿਊਟ ਹੈ ਨਾ, ਫਿਰ ਮੈਂ ਇਕੱਲੀ, ਚਲੋ ਹੁਣ ਡਿਊਟ ਗਾ ਦੂੰਗੀ। ਤੇ ਅੱਜ ਤਾਂ ਮਾਣੋ ਇਸੇ ਦਾ ਆਨੰਦ, ਕਿਉਂਕਿ ਭੈਣ ਦੀ ਸਿਫਾਰਸ਼ ਮੈਂ ਉਹਦੀ ਪੂਰੀ ਕਰੀ, ਉਹਨੇ ਮੈਨੂੰ ਭੇਜਿਆ ਸੀਗਾ।
ਤੇ ਲਓ ਹੁਣ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਪਥਰੀ ਹੈ ਨਾ, ਉਹ ਕਹਿੰਦੀ ਮੇਰੀ ਭੈਣ ਦੇ ਇੱਕ ਕੁੜੀ ਨੇ ਕਿਹਾ ਮਾਨਸਾ ਤੋਂ, ਕਹਿੰਦੀ ਤਿੰਨ ਚਾਰ ਆਪਰੇਸ਼ਨ ਹੋ ਗਏ, ਉਹ ਕਹਿੰਦਾ ਛੇਤੀ ਮੈਨੂੰ ਦੱਸ, ਹੈਂ। ਉਹ ਤੁਸੀਂ ਪਤਾ ਕੀ ਲੈਣਾ? ਇੱਕ ਤਾਂ ਮੈਂ ਪਹਿਲਾਂ ਸੁਹੰਜਣੇ ਦੀ ਜੜ ਵਾਲਾ ਪਾਇਆ। ਸੁਹੰਜਣੇ ਦੀ ਜੜ ਤੁਸੀਂ 25 ਗ੍ਰਾਮ ਲੈਣੀ ਆ। ਕਿੰਨੀ ਲੈਣੀ ਹੈ? 25 ਗ੍ਰਾਮ। ਕਿੱਥੋਂ ਲਓਗੇ? ਪੰਸਾਰੀ ਤੋਂ, ਹੈ ਨਾ। ਉਹ ਲਿਆ ਕੇ ਤੁਸੀਂ ਫਿਰ 250 ਗ੍ਰਾਮ 'ਚ ਪਾਣੀ 'ਚ ਉਹਨੂੰ ਉਬਾਲਣਾ। ਕਿੰਨੇ ਪਾਣੀ 'ਚ? 250 ਗ੍ਰਾਮ 'ਚ। ਜਦੋਂ ਫਿਰ ਅੱਧਾ ਰਹਿ ਜੇ, 125 ਗ੍ਰਾਮ, 100 ਗ੍ਰਾਮ, ਮਾੜਾ ਮੋਟਾ ਇੱਧਰ ਉੱਧਰ, ਹੈ ਨਾ, ਫਿਰ ਉਹਨੂੰ ਤੁਸੀਂ ਥੋੜ੍ਹਾ ਜਿਹਾ ਮਤਲਬ ਪੁਣ ਕੇ ਅਤੇ ਫਿਰ ਉਹਨੂੰ ਕੋਸਾ ਕੋਸਾ ਹੀ ਤੁਸੀਂ ਪੀ ਲੈਣਾ ਅਤੇ ਪਥਰੀ ਵੀ ਟੋਟੇ ਟੋਟੇ ਹੋ ਕੇ ਨਿਕਲ ਜੂ। ਇੱਕ ਵਾਰੀ ਉਹ ਪੀਣਾ ਨਾਲੇ, ਸਮਝ ਗਏ ਨਾ? ਅਤੇ ਇਹ ਤਾਂ ਪਹਿਲਾ ਨੁਕਤਾ ਆ ਗਿਆ। ਦੂਸਰਾ ਇੱਕ ਹੋਰ ਨੁਕਤਾ ਤੁਹਾਨੂੰ ਦੱਸਦੀ ਹਾਂ, ਅਤੇ ਤਾਂ ਕਈ ਨੇ ਨੁਕਤੇ, ਪੱਥਰ ਚੱਟ ਵੀ ਦੱਸਿਆ ਹੋਇਆ ਖਾਣ ਨੂੰ, ਉਹਦੇ ਨਾਲ ਵੀ ਨਿਕਲ ਜਾਂਦੀ ਹੈ। ਅਤੇ ਇਹ ਵੀ ਹਰੀ ਮਹਿੰਦੀ ਨਹੀਂ ਹੁੰਦੀ, ਮਹਿੰਦੀ ਜਿਹੜੀ ਆਪਾਂ ਲਾਉਂਦੇ ਪਹਿਲਾਂ ਦਰੱਖਤਾਂ ਨੂੰ ਲੱਗੀ ਹੁੰਦੀ, ਬੂਟਿਆਂ ਨੂੰ, ਉਹ ਕਿੱਥੇ ਤੁਸੀਂ ਹਰੀ ਮਹਿੰਦੀ ਦੇ ਪੱਤੇ ਲਿਆਓ 5-6 ਗ੍ਰਾਮ, ਹੈ ਨਾ, ਅਤੇ ਫਿਰ ਉਹਨੂੰ ਤੁਸੀਂ 1 ਲੀਟਰ ਪਾਣੀ 'ਚ ਉਬਾਲਣਾ। ਜਾਂ ਤੀਜਾ ਹਿੱਸਾ ਮਤਲਬ ਪਾਈਆ ਪਾਣੀ ਰਹਿ ਜੇ, ਫਿਰ ਤੁਸੀਂ ਉਹ ਛਾਣ ਕੇ ਮਤਲਬ ਪਾਣੀ ਉਹ ਪੀ ਲੈਣਾ। ਉਹ ਪੀਣਾ ਉਹ ਵੀ ਕੋਸਾ ਕੋਸਾ ਹੀ ਆ, ਅਤੇ ਇਹ ਵੀ ਇੱਕ ਵਾਰੀ ਉਹ ਪੀਣਾ। ਇਹ ਕੌਸ਼ਕ ਜੀ ਮਹਾਰਾਜ ਕਹਿੰਦੇ ਵੀ ਮੇਰਾ ਚੈਲੰਜ ਹੈ ਵੀ ਪਥਰੀ ਮੁੜ ਕੇ ਕਦੇ ਬਣੂਗੀ ਹੀ ਨਹੀਂ, ਹੈਂ। ਅਤੇ ਇਹ ਚਾਰ ਨੁਕਤੇ ਨੇ। ਅਸੀਂ ਮੇਰੇ ਬੇਟੇ ਦਾ ਵੀ ਆਪਰੇਸ਼ਨ ਕਰਵਾ ਲਿਆ ਸੀਗਾ, ਉਹ ਫਿਰ ਦੁਬਾਰਾ ਬਣ ਗਿਆ। ਅਸੀਂ ਉਹਨੂੰ ਰਿੰਡ ਦੇ ਬੀਜ ਦਿੱਤੇ ਸੀਗੇ, ਉਹਨਾਂ ਦਾ ਕੱਢ ਕੇ ਗਿਰੂ, ਅਤੇ ਉਹ ਨੁਕਤਾ ਮੈਂ ਫੇਰ ਪਾਊਂਗੀ। ਅਤੇ ਇਹ ਤੁਸੀਂ ਫਿਰ ਵੀਡੀਓ ਲੰਬੀ ਹੁੰਦੀ ਹੈ ਕਿ ਦੱਸ ਪਾਈ ਦੇਵਾਂ, ਉਹ ਵੀ ਸੁਣ ਲਓ ਤੁਸੀਂ ਹੁਣੇ, ਪਾਈ ਨੇ ਹਾਲੇ ਲੰਬੀ ਨਹੀਂ ਹੈਗੀ। ਅਤੇ ਤੁਸੀਂ ਮਤਲਬ ਜਿਹੜੇ ਰਿੰਡ ਨਹੀਂ ਹੁੰਦੇ, ਉਹਦੀ ਆਪਾਂ ਪਹਿਲਾਂ ਸਾਬਣ ਬਣਾ ਲੈਂਦੇ ਸੀ, ਉਹ ਤੁਸੀਂ ਲੈ ਆਇਓ ਅਤੇ ਉਹਨੂੰ ਪਾਣੀ 'ਚ ਰਿੰਡਾਂ ਨੂੰ ਪਹਿਲਾਂ ਭਿਉਂ ਦਿਓ ਰਾਤ ਨੂੰ, ਉਹ ਸਵੇਰੇ ਸੁੱਕਣੇ ਪਾ ਦਿਓ। ਉਹ ਤਾਂ ਭਿਉਣਾ ਦੱਸਿਆ ਵੀ ਉਹਦੇ ਬੀਜ ਸਾਬਤ ਨਿਕਲੇ ਆਉਣ, ਟੁੱਟਿਆ ਕੋਈ ਨਾ ਹੋਵੇ। 60 ਵੀ ਉਹਦੇ ਬੀਆਂ ਦੇ ਉਹਦੇ ਗੁੱਜੀ ਕੱਢ ਲਓ ਸਾਬਤ, ਅਤੇ ਫਿਰ ਇੱਕ ਸਵੇਰੇ ਉਹਨੂੰ ਫਿਰ ਉਹਦੇ 'ਚ ਤਵੇ 'ਤੇ ਰੋਸਟ ਕਰ ਲਓ, ਕਰ ਲਏ, ਅਤੇ ਫਿਰ ਤੁਸੀਂ ਉਹਨੂੰ ਇੱਕ ਸਵੇਰੇ ਉਹ ਬੀਜ ਦੁੱਧ ਨਾਲ ਲੈਣਾ, ਇੱਕ ਸ਼ਾਮ ਨੂੰ। 15 ਦਿਨ ਲੈਣੇ ਨੇ ਉਹ। ਉਹ 15 ਦਿਨ ਦਾ ਕੋਰਸ ਹੈ। ਉਹ ਵੀ ਮੁੜ ਕੇ ਪਥਰੀ ਨਹੀਂ ਬਣੂਗੀ। ਜੇ ਹੁਣ ਪਥਰੀ ਦਾ ਦਰਦ ਉੱਠਿਆ ਹੋਇਆ, ਉਹ ਉਦੋਂ ਦੇ ਦਿਓ, ਉਹ 15-20 ਮਿੰਟ ਦਰਦ ਉਸੇ ਵਕਤ ਦਬ ਜਾਂਦਾ। ਮੈਂ ਆਪਣੇ ਬੇਟੇ ਨੂੰ ਦਿੱਤੀ ਆ ਉਹ, ਅਤੇ ਉਹਦੇ ਮੁੜ ਕੇ ਫਿਰ ਪਥਰੀ ਤਾਂ ਨਹੀਂ ਹੋਈ ਹੈਗੀ, ਹੈ ਨਾ। ਅਤੇ ਹੋਰ ਵੀ ਦੱਸੀ ਜਾਂਦੇ ਹਾਂ ਲੋਕਾਂ ਨੂੰ, ਜਿਹਨਾਂ ਨੂੰ ਕਰਕੇ ਦੇਖੂਗਾ, ਅਤੇ ਹੋਰ ਲੋਕਾਂ ਨੇ ਬਥੇਰੇ ਰਿੰਡ ਦੇ ਬੀਜ ਵੀ ਲਏ ਨੇ। ਤੁਸੀਂ ਇਹਨਾਂ ਤਿੰਨਾਂ 'ਚੋਂ ਜਿਹੜਾ ਤੁਹਾਡਾ ਦਿਲ ਕਰਦਾ ਉਹ ਲੈ ਲਿਓ, ਹੈ ਨਾ। ਦੇਖੋ ਕਿਹਦੇ ਕਿਹੜਾ ਅਸਰ ਕਰਦਾ ਹੈ ਨਾ। ਅਤੇ ਲਓ ਮਾਣੋ ਇਹਨਾਂ ਨੁਕਤਿਆਂ ਦਾ ਆਨੰਦ ਅਤੇ ਸਾਨੂੰ ਦਿਓ ਛੁੱਟੀਆਂ। ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਜੇ ਭਾਈ ਕੋਈ ਗਲਤੀ ਹੋ ਜੇ ਗਾਉਂਦਿਆਂ ਤੋਂ ਬੋਲਦਿਆਂ ਤਾਂ ਉਹ ਆਪਦੀਆਂ ਮਾਵਾਂ ਸਮਝ ਕੇ ਸਾਨੂੰ ਮਾਫ ਕਰ ਦਿਓ। ਹੋਰ ਜੇ ਕਿਤੇ ਕੁਛ ਵੱਧ ਘੱਟ ਬੋਲਿਆ ਜਾਂਦਾ। ਤੇ ਲਓ ਮਾਣੋ ਸਾਡੇ ਗੀਤ ਦਾ ਤੇ ਨੁਕਤੇ ਦਾ ਆਨੰਦ।